ਰੌਲਾ ਹੈ ਇਕੱਲਾ ਪੰਜਾਬ 'ਚ ਨਹੀਂ ਉੱਠ ਰਿਹਾ, ਇਹ ਰੌਲਾ ਕਰਨਾਟਕ 'ਚ ਵੀ ਉੱਠ ਰਿਹਾ, ਇਹ ਰੌਲਾ ਤਾਮਿਲਨਾਡੂ 'ਚ ਵੀ ਉੱਠ ਰਿਹਾ, ਇਹ ਮਹਾਰਾਸ਼ਟਰ 'ਚ ਵੀ ਉੱਠ ਰਿਹਾ। ਤੁਸੀਂ ਦੇਖੋਗੇ ਕਿ ਜਿਹੜਾ ਪੰਜਾਬ 'ਚ ਇਹ ਰੌਲਾ ਉੱਠ ਰਿਹਾ ਉਹ ਕੋਈ ਵਾਇਲੈਂਟ ਰੌਲਾ ਨਹੀਂ ਹੈਗਾ ਜਿੱਦਾਂ ਬਾਕੀ ਸਟੇਟਾਂ 'ਚ ਉੱਠ ਰਿਹਾ। ਪੰਜਾਬ 'ਚ ਤਾਂ ਲੋਕ ਸਿਰਫ ਰੋਸ ਜ਼ਾਹਰ ਕਰ ਰਹੇ ਹਨ।
ਸਿੱਧੇ ਤੌਰ ਤੇ ਕਹਿੰਦੇ ਨੇ ਵੀ ਅਸੀਂ ਇਹਨਾਂ ਤੇ ਨਿਰਭਰ ਬਹੁਤ ਹਾਂ, ਆਪਾਂ ਇਹਨਾਂ ਨੂੰ ਇੱਥੋਂ ਕੱਢ ਨਹੀਂ ਸਕਦੇ।
ਪ੍ਰਸੰਗ ਸਿਰਜ ਰਹੇ ਆ। ਉਹ ਕਹਿ ਰਹੇ ਆ ਵੀ ਇਹਨੂੰ ਇੱਕ ਲੀਗਲਾਈਜ਼ ਟਰਮ 'ਚ ਲੈ ਕੇ ਆਓ, ਉਹਦੀ ਕੋਈ ਪ੍ਰੋਪਰ ਵੈਰੀਫਿਕੇਸ਼ਨ ਹੋਵੇ। ਅਸੀਂ ਕਿੱਥੇ ਕਹਿ ਰਹੇ ਹਾਂ ਵੀ ਕੋਈ ਪ੍ਰਵਾਸੀ, ਅਸੀਂ ਤਾਂ ਕਹਿ ਰਹੇ ਹਾਂ ਵੀ ਜਿਹੜਾ ਪੰਜਾਬ ਦੇ ਵਿੱਚ ਹੈ ਸਥਾਨਕ ਮਜ਼ਦੂਰ ਦੇ ਹਿੱਤ ਸੁਰੱਖਿਅਤ ਕੀਤੇ ਜਾਣ। ਅਸੀਂ ਤਾਂ ਸ਼ਬਦ ਇਹ ਨਹੀਂ ਵਰਤਿਆ ਵੀ ਭਾਈ ਕਿਸੇ ਨੂੰ ਕੁੱਟ ਕੇ ਭਜਾ ਦਿਓ ਜਾਂ ਕੁਝ ਵੀ ਨਹੀਂ ਆ। ਮੈਂ ਕਹਿੰਦਾ ਵੀ ਪ੍ਰਵਾਸੀ ਮਜ਼ਦੂਰ ਵੀ ਆਉਂਦਾ ਇੱਥੇ, ਉਹ ਬਿਲਕੁਲ ਹੀ ਮਤਲਬ ਤਰਸਯੋਗ ਕੰਡੀਸ਼ਨ 'ਚ ਖੜਾ ਹੁੰਦਾ, ਉਹ ਝੁੱਗੀ ਪਾ ਲੈਂਦਾ। ਐਜ਼ ਪਰ ਲਾਅ ਤੁਸੀਂ ਇੱਥੇ ਝੁੱਗੀ ਨਹੀਂ ਪਾ ਸਕਦੇ, ਇਨਕਰੋਚਮੈਂਟ। ਉਹਦੇ ਜਿਹੜੇ ਮਜ਼ਦੂਰ ਬਸਤੀਆਂ ਹੁੰਦੀਆਂ ਉਹਦੇ ਵਿੱਚ ਟਿਊਬਰਕਲੋਸਿਸ ਤੋਂ ਲੈ ਕੇ ਕਈ ਬਿਮਾਰੀਆਂ ਚੱਲਦੀਆਂ। ਉਹ ਹਾਲੇ ਤੱਕ ਵੀ ਤੁਸੀਂ ਦੇਖ ਲਓ ਵੀ ਨਿਰਭਇਆ ਕਾਂਡ ਹੋਇਆ ਸੀਗਾ ਤੇ ਹੁਣ ਦਾ ਮਸਲਾ, ਇਹ ਮਸਲਾ ਉਸ ਤੋਂ ਜ਼ਿਆਦਾ ਸੀਰੀਅਸ ਸੀਗਾ। ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦਾ ਪ੍ਰਤੀਕਰਮ ਦੇਖ ਲਓ ਕਿਸ ਤਰ੍ਹਾਂ ਦਾ ਆਇਆ, ਉਹ ਠੰਡਾ ਪ੍ਰਤੀਕਰਮ ਹੈ। ਹਰੇਕ ਬੰਦਾ ਈਵਨ ਖੱਬੇ ਪੱਖੀ ਵੀ ਇਸ ਗੱਲ ਨੂੰ ਪ੍ਰਸੰਗ ਉਭਾਰਦੇ ਆ ਵੀ ਬਾਹਰ ਦੇ ਪੰਜਾਬੀ ਬਾਹਰ ਜਾਂਦੇ ਆ। ਪੰਜਾਬੀ ਬਾਹਰ ਦੋ ਤਿੰਨ ਤਰ੍ਹਾਂ ਤੋਂ ਜਾਣੇ ਸ਼ੁਰੂ ਹੋਏ ਆ। ਪਹਿਲੀ ਗੱਲ ਤਾਂ ਉਹਨਾਂ ਦੇ ਇੱਥੇ ਫਰਜ਼ੀ ਐਨਕਾਊਂਟਰ ਸ਼ੁਰੂ ਹੋਏ, ਜਿਹੜੇ ਵਿੱਚ ਇਹ ਪ੍ਰਵਾਸੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਵੀ ਇਨਵੋਲਵ ਰਹੀਆਂ। ਇਹ ਆ ਵੀ ਉਹ ਵੋਟ ਪਾਉਣ ਲਈ ਐਲੀਜੀਬਲ ਕਿੱਦਾਂ ਹੋ ਜਾਂਦੇ ਆ? ਇਹਨਾਂ ਨੇ ਤਾਂ ਸਗੋਂ ਦੋ ਦੋ ਤਿੰਨ ਤਿੰਨ ਆਪਣੇ ਆਧਾਰ ਕਾਰਡ ਬਣਾਏ ਹੋਏ ਆ, ਦੋ ਦੋ ਤਿੰਨ ਤਿੰਨ ਜਗ੍ਹਾ ਇਹਨਾਂ ਨੇ ਵੋਟਾਂ ਬਣਾਈਆਂ ਹੋਈਆਂ। ਫਿਰ ਇੱਕ ਜਿਹੜਾ ਬਿਲਕੁਲ ਹੈਗਾ, ਸਭ ਕੁਝ ਹੋ ਰਿਹਾ।
ਇਹ ਟੈਕਨੀਕਲੀ ਪੋਸੀਬਲ ਹੈ?
ਯੂਪੀ 'ਚ 2-2 ਹਜ਼ਾਰ ਦਾ ਆਧਾਰ ਕਾਰਡ ਬਣ ਜਾਂਦਾ। ਸਾਡੀ ਰਾਜਧਾਨੀ ਦੇ ਵਿੱਚ ਸਾਡੀ ਲੈਂਗੁਏਜ ਇਹਨਾਂ ਨੇ ਬਾਹਰ ਕੱਢੀ ਹੈ, ਉਹ ਕਿਸ ਕਰਕੇ ਹੋਈ ਹੈ ਵੀ ਕਿਉਂਕਿ ਪ੍ਰਵਾਸੀਆਂ ਦੀ ਗਿਣਤੀ ਵਧਾਈ ਗਈ। ਉੱਥੇ 4 ਲੱਖ ਲੋਕਾਂ ਲਈ ਡਿਜ਼ਾਈਨ ਹੋਇਆ ਸ਼ਹਿਰ, 11 ਲੱਖ ਲੋਕਾਂ ਦਾ ਬਣਾ ਦਿੱਤਾ ਤੇ ਹੁਣ ਕਹਿ ਦਿੱਤਾ ਜੀ ਅਸੀਂ ਸਲਮ ਫ੍ਰੀ ਸ਼ਹਿਰ ਹੈ।
ਚੰਡੀਗੜ੍ਹ।
ਬਿਲਕੁਲ, ਇੱਕ ਬੰਦੇ ਤੋਂ, ਇੱਕ ਖਿੱਤੇ ਤੋਂ ਉੱਥੇ ਦੇ ਮੂਲ ਨਿਵਾਸੀ ਹੀ ਘੱਟ ਕੀਤੇ ਜਾ ਰਹੇ ਹਨ, ਉਹ ਵੀ ਤੁਸੀਂ ਇੱਕ ਆਬਾਦੀ ਦਾ ਬੰਬ ਸਿੱਟ ਕੇ ਗੈਰ ਪੰਜਾਬੀ ਖੇਤਰ ਤੋਂ ਬੰਦੇ ਲਿਆ ਕੇ ਇੱਥੇ ਤੁਸੀਂ ਵਸਾ ਰਹੇ ਆ, ਉਹਨਾਂ ਨੂੰ ਉੱਥੇ ਦਾ ਵੋਟਰ ਬਣਾ ਰਹੇ ਆ। ਉਹਦੇ ਨਾਲ ਕੀ ਹੋ ਰਿਹਾ? ਪੰਜਾਬ ਦੇ ਮਸਲੇ ਡਾਇਲੂਟ ਹੋ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ USA ਇਸ ਸਮੇਂ ਤੁਸੀਂ ਵੇਖ ਰਹੇ ਹੋ। ਅਸੀਂ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਆ। ਇੱਥੇ ਛੋਟਾ ਬੱਚਾ ਹਰਵੀਰ ਸਿੰਘ, ਜਿਸ ਦਾ ਕਿ ਦਰਿੰਦਗੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਉਸ ਦੇ ਰੋਸ ਵਜੋਂ ਅੱਜ ਵੱਡੀ ਗਿਣਤੀ 'ਚ ਪੰਜਾਬੀ ਇਕੱਤਰ ਹੋਏ। ਮੇਰੇ ਨਾਲ ਬਾਈ ਗੰਗਵੀਰ ਸਿੰਘ ਰਾਠੌਰ ਹੁਣੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇਸ ਸਾਰੇ ਵਿਸ਼ੇ ਦੇ ਉੱਤੇ। ਬਾਈ ਜੀ, ਇਹ ਸਾਰਾ ਜਿਹੜਾ ਵਰਤਾਰਾ ਚੱਲ ਰਿਹਾ ਹੈ, ਬੇਸ਼ੱਕ ਹਰਵੀਰ ਦਾ ਕਤਲ ਬਹੁਤ ਬੇਰਹਿਮੀ ਦੇ ਨਾਲ ਹੋਇਆ, ਉਸ ਤੋਂ ਬਾਅਦ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਇਹਦੇ ਬਹੁਤ ਸਾਰੇ ਕੋਣ ਨੇ। ਕੋਈ ਕਹਿੰਦਾ ਡੋਮਿਸਾਈਲ ਵਾਲਾ ਕਾਨੂੰਨ ਲਾਗੂ ਕਰਕੇ ਆਪਾਂ ਇਸ ਦਾ ਹੱਲ ਕੱਢ ਸਕਦੇ ਹਾਂ, ਕੋਈ ਕਹਿੰਦਾ ਪੱਕੇ ਤੌਰ ਤੇ ਕੈਪ ਲੱਗਣਾ ਚਾਹੀਦਾ ਵੀ ਆਪਾਂ ਇਹਨਾਂ ਨੂੰ ਰੋਕ ਸਕੀਏ, ਇਹ ਇੰਨੀ ਗਿਣਤੀ 'ਚ ਨਾ ਆਉਣ। ਪੰਜਾਬ ਦੇ ਵਿੱਚ ਜਿਹੜੀ ਕੌਮ ਹੈ ਉਹ ਦੇਸ਼ ਦੇ ਵਿੱਚ ਘੱਟ ਗਿਣਤੀ ਹੈ, ਤੇ ਇਸ ਪੱਖ ਤੋਂ ਤਾਂ ਅਸੀਂ ਫਿਰ ਇੱਕ ਸਪੈਸ਼ਲ ਸਟੇਟਸ ਦੇ ਹੱਕਦਾਰ ਹਾਂ। ਤੁਹਾਨੂੰ ਨਹੀਂ ਲੱਗਦਾ ਕਿ ਉਹ ਸਪੈਸ਼ਲ ਸਟੇਟਸ ਹੋਵੇ ਤੇ ਇੱਥੇ ਉਹ ਡੈਮੋਗ੍ਰਾਫਿਕ ਸਟਰਕਚਰ ਨੂੰ ਸੱਟ ਨਾ ਵੱਜੇ, ਜਿਹੜੀ ਹੁਣ ਬਹੁਤ ਵੱਡੀ ਗਿਣਤੀ 'ਚ ਆਲਰੇਡੀ ਵੱਜ ਚੁੱਕੀ ਹੈ?
ਦੇਖੋ, ਜਿਹੜਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਕਾਨੂੰਨ ਬਣਿਆ, ਚਾਹੇ ਉਹ 371 ਦੇ ਅੰਡਰ ਹੀ ਅਰੁਣਾਚਲ ਨੂੰ ਮਿਲਿਆ ਜਾਂ ਨਾਗਾਲੈਂਡ ਨੂੰ ਦਰਜਾ ਮਿਲਿਆ ਹੋਇਆ ਹੈ ਜਾਂ ਮਿਜ਼ੋਰਮ ਨੂੰ ਦਰਜਾ ਮਿਲਿਆ ਹੋਇਆ ਹੈ, ਉਹ ਇਸੀ ਕਰਕੇ ਹੈ। ਈਵਨ ਜਿਹੜਾ ਹਿਮਾਚਲ ਦਾ 118 ਕਾਨੂੰਨ ਹੈ, ਉਹ ਵੀ ਇਸੀ ਕਰਕੇ ਹੈ ਕਿ ਉਹ ਕਿਉਂਕਿ ਉੱਥੇ ਦੇ ਸਥਾਨਕ ਲੋਕਾਂ ਦੇ ਹਿੱਤ ਜਿਹੜੇ ਆ ਸੁਰੱਖਿਅਤ ਰੱਖ ਸਕਣ। ਸੋ ਇਸ ਕਰਕੇ ਇਹ ਜਿਹੜਾ ਮਸਲਾ ਹੈ, ਕਿਉਂਕਿ ਪੰਜਾਬੀ ਜਿਹੜਾ ਹੈ ਇੱਥੇ ਇੱਕ ਕੌਮੀਅਤ ਦੀ ਲੜਾਈ ਤਾਂ ਲੜ ਹੀ ਰਿਹਾ ਹੈ, ਉਹ ਲਿੰਗੁਇਸਟਿਕ ਲੜਾਈ ਵੀ ਲੜ ਰਿਹਾ। ਸਾਨੂੰ ਪੰਜਾਬੀ ਜਿਹੜਾ ਖਿੱਤਾ ਹੈ ਉਹ ਬੜੇ ਸੰਘਰਸ਼ ਤੋਂ ਬਾਅਦ ਮਿਲਿਆ ਹੈ। ਉਹਦੇ ਵਿੱਚ ਸਾਡੇ ਕਿੰਨੀਆਂ ਸ਼ਹੀਦੀਆਂ ਵੀ ਹੋਈਆਂ, ਕਿੰਨਾ ਜ਼ਬਰ ਵੀ ਝੱਲਣਾ ਪਿਆ, ਤੇ ਉਹਦੇ ਵਿੱਚੋਂ ਸਾਨੂੰ ਦਿੱਤਾ ਵੀ ਇਸ ਤਰ੍ਹਾਂ ਤੋਲ ਮੋਲ ਕੇ ਹੈ ਕਿ ਅਸੀਂ ਉਸ ਦਾ ਪੂਰਾ ਬੈਨੀਫਿਟ ਵੀ ਨਹੀਂ ਚੁੱਕ ਸਕੇ। ਸੋ ਜੋ ਕੁਝ ਸਾਡੇ ਹਿੱਸੇ ਆਇਆ, ਹੁਣ ਉਸ ਨੂੰ ਵੀ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਡੈਮੋਗ੍ਰਾਫੀ ਜਿਹੜਾ ਚੇਂਜ ਹੈ ਨਾ, ਉਹਨੂੰ ਯੂਜ਼ ਕੀਤਾ ਜਾ ਰਿਹਾ। ਉਹਦੇ ਤਹਿਤ ਇਹ ਜਿਹੜਾ ਰੌਲਾ ਹੈ ਇਕੱਲਾ ਪੰਜਾਬ 'ਚ ਨਹੀਂ ਉੱਠ ਰਿਹਾ, ਇਹ ਰੌਲਾ ਕਰਨਾਟਕ 'ਚ ਵੀ ਉੱਠ ਰਿਹਾ, ਇਹ ਰੌਲਾ ਤਾਮਿਲਨਾਡੂ 'ਚ ਵੀ ਉੱਠ ਰਿਹਾ, ਇਹ ਮਹਾਰਾਸ਼ਟਰ 'ਚ ਵੀ ਉੱਠ ਰਿਹਾ। ਸੋ ਇਹ ਸਾਰੇ ਭਾਰਤ 'ਚ ਉੱਠ ਰਿਹਾ, ਪਰ ਫੇਰ ਵੀ ਤੁਸੀਂ ਦੇਖੋਗੇ ਕਿ ਜਿਹੜਾ ਪੰਜਾਬ 'ਚ ਇਹ ਰੌਲਾ ਉੱਠ ਰਿਹਾ ਉਹ ਕੋਈ ਵਾਇਲੈਂਟ ਰੌਲਾ ਨਹੀਂ ਹੈਗਾ ਜਿੱਦਾਂ ਬਾਕੀ ਸਟੇਟਾਂ 'ਚ ਉੱਠ ਰਿਹਾ। ਪੰਜਾਬ 'ਚ ਤਾਂ ਲੋਕ ਸਿਰਫ ਰੋਸ ਜ਼ਾਹਰ ਕਰ ਰਹੇ ਹਨ ਤੇ ਉਸ ਰੋਸ ਨੂੰ ਹੀ ਨੈਗੇਟਿਵ ਸ਼ੇਡ ਦੇਣ ਦੀ ਕਾਫੀ ਧਿਰਾਂ ਕੋਸ਼ਿਸ਼ ਕਰ ਰਹੀਆਂ ਹਨ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਜੈਨੂਅਨ ਮਸਲਾ ਹੈ, ਹਾਲੇ ਤੱਕ ਇਹਦਾ ਕੋਈ ਨੈਗੇਟਿਵ ਇੰਪੈਕਟ ਨਹੀਂ ਗਿਆ। ਹਾਂ, ਕੁਝ ਧਿਰਾਂ ਨੇ ਇਸ ਨੂੰ ਨੈਗੇਟਿਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਕਾਨੂੰਨੀ ਤੌਰ ਤੇ ਜਵਾਬ ਦੇਵਾਂਗੇ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਲੀਗਲੀ ਕਿਸੇ ਵੀ ਓਪਨ ਫੋਰਮ ਤੇ ਆ ਕੇ ਬੈਠ ਲਓ, ਇਹ ਗੱਲ ਕਰ ਲਓ, ਬਜਾਏ ਤੁਸੀਂ ਉਹ ਇੱਕ ਪ੍ਰੋਪੇਗੈਂਡਾ ਪੋਲਿਟਿਕਸ ਦਾ ਹਿੱਸਾ ਬਣਨ ਤੋਂ ਤੁਸੀਂ ਸਾਡੇ ਨਾਲ ਓਪਨ ਫੋਰਮ ਤੇ ਡਿਬੇਟ ਕਰੋ। ਅਸੀਂ ਸਰਕਾਰ ਤੱਕ ਅਪਰੋਚ ਕਰ ਰਹੇ ਹਾਂ ਵੀ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਸਾਡੀ ਇੱਕ ਆਜ਼ਾਦ ਭਾਰਤ ਦੇ ਸਿਟੀਜ਼ਨ ਦੇ ਤੌਰ ਤੇ ਇੱਕ ਕਨਸਟੀਟਿਊਸ਼ਨਲ ਮੰਗ ਹੈ ਤੇ ਇਸ ਕਨਸਟੀਟਿਊਸ਼ਨਲ ਮੰਗ ਨੂੰ ਇਹ ਫਿਰਕਾਪ੍ਰਸਤ ਮੰਗ ਦੇ ਵਿੱਚ ਇਹ ਸ਼ੇਡ ਦੇ ਰਹੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਜੈਨੂਅਨ ਮਸਲਾ ਹੈ ਤੇ ਸਾਨੂੰ ਜਿਹੜੇ ਅਸੀਂ ਇਸ ਮਸਲੇ ਤੇ ਲੜ ਵੀ ਰਹੇ ਹਾਂ, ਉਹਨਾਂ ਨੂੰ ਵੀ ਇਸ ਮਸਲੇ ਤੇ ਸੈਂਸਿਟੀਵਿਟੀ ਦੀ ਲੋੜ ਹੈ ਕਿ ਅਸੀਂ ਉਸ ਪ੍ਰੋਪੇਗੈਂਡੇ ਦਾ ਸ਼ਿਕਾਰ ਨਾ ਹੋ ਜਾਈਏ ਜਿਹੜੇ ਸਾਡੇ ਦੁਸ਼ਮਣ ਚਾਹੁੰਦੇ ਹਨ।
ਅੱਛਾ, ਇਹਦੇ ਵਿੱਚ ਇੱਕ ਗੱਲ ਜਿਹੜੀ ਆ ਰਹੀ ਹੈ, ਤੁਸੀਂ ਵੀ ਵੈਸੇ ਉਹਨਾਂ ਧਿਰਾਂ ਦਾ ਜ਼ਿਕਰ ਕਰ ਦਿੱਤਾ, ਸਿੱਧੇ ਤੌਰ ਤੇ ਕਹਿੰਦੇ ਨੇ ਵੀ ਅਸੀਂ ਇਹਨਾਂ ਤੇ ਨਿਰਭਰ ਬਹੁਤ ਹਾਂ, ਆਪਾਂ ਇਹਨਾਂ ਨੂੰ ਇੱਥੋਂ ਕੱਢ ਨਹੀਂ ਸਕਦੇ। ਜੇਕਰ ਮੈਂ ਉਸ ਧਾਰਾ ਦੀ ਭਾਸ਼ਾ 'ਚ ਗੱਲ ਕਰਾਂ ਤਾਂ ਕਾਮਾ ਸ਼ਬਦ ਵਰਤਦੇ ਨੇ ਕਿ ਕਿਰਤੀ ਤੇ ਕੰਮ ਹੈ, ਕਿਰਤੀ ਕਾਮੇ ਨੂੰ ਉਖਾੜਨਾ ਗਲਤ ਗੱਲ ਹੈ। ਕੀ ਲੱਗਦਾ ਸੱਚੀਓ ਨਹੀਂ ਪੰਜਾਬ ਦਾ ਸਰ ਸਕਦਾ? ਕਹਿੰਦੇ ਫੈਕਟਰੀਆਂ ਖੜ ਜਾਣਗੀਆਂ, ਨਹੀਂ ਮਿਲੂਗੀ ਲੇਬਰ। ਕਹਿੰਦੇ ਖੇਤੀਬਾੜੀ ਦੇ ਵਿੱਚ ਤੁਹਾਡਾ ਜਿਹੜਾ ਕਮਾਦ ਹੈ ਉਹ ਕੌਣ ਸਾਂਭੂਗਾ, ਤੁਹਾਡਾ ਝੋਨਾ ਕੌਣ ਲਾਊਗਾ? ਕੀ ਤੁਹਾਡੇ ਤੋਂ ਇੰਨੀ ਪੰਜਾਬੀ ਲੇਬਰ ਹੈਗੀ ਹੈ ਉਸ ਸਕਿੱਲ ਵਾਲੀ, ਜਾਂ ਫਿਰ ਜਿਹੜਾ ਕਿਰਤੀ ਕਾਮੇ ਵਾਲਾ ਸ਼ਬਦ ਵਰਤਦੇ ਨੇ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਜਿਹੜਾ ਹੈ ਨਾ ਉਹ ਇੱਕ ਪ੍ਰਸੰਗ ਸਿਰਜ ਰਹੇ ਆ। ਪੰਜਾਬ 'ਚ ਹਾਲੇ ਵੀ ਕਿਸੇ ਨੇ ਇਹ ਨਹੀਂ ਕਿਹਾ ਵੀ ਕਿਸੇ ਕਾਮੇ ਨੂੰ ਕੁੱਟ ਕੇ ਕੱਢੋ। ਉਹ ਕਹਿ ਰਹੇ ਆ ਵੀ ਇਹਨੂੰ ਇੱਕ ਲੀਗਲਾਈਜ਼ ਟਰਮ 'ਚ ਲੈ ਕੇ ਆਓ, ਉਹਦੀ ਕੋਈ ਪ੍ਰੋਪਰ ਵੈਰੀਫਿਕੇਸ਼ਨ ਹੋਵੇ। ਆਹ ਜਿਹੜੀ ਘਟਨਾ ਹੋਈ ਆ ਹੁਸ਼ਿਆਰਪੁਰ ਦੇ ਵਿੱਚ, ਇਸ ਤੋਂ ਬਾਅਦ ਮੰਡੀ ਦੇ ਵਿੱਚ ਚੈਕਿੰਗ ਹੋਈ ਹੈ, 1000 ਪ੍ਰਵਾਸੀ ਮਜ਼ਦੂਰ ਸੀਗਾ ਉੱਥੇ ਕੰਮ ਕਰਦੇ, ਕਿਸੇ ਦੀ ਵੀ ਕੋਈ ਵੈਰੀਫਿਕੇਸ਼ਨ ਹੋਈ ਹੋਈ? ਕਿਸੇ ਦੀ ਵੀ ਕੋਈ ਵੈਰੀਫਿਕੇਸ਼ਨ ਨਹੀਂ ਹੋਈ ਸੀ। ਤੇ ਉਹਦੇ ਵਿੱਚੋਂ ਕਾਫੀ ਮਜ਼ਦੂਰ ਇਹੋ ਜਿਹੇ ਸਨ ਕਿ ਜਿਹੜੇ ਹਿਸਟਰੀ ਸ਼ੀਟਰ ਸਨ, ਕ੍ਰਿਮੀਨਲ ਸਨ ਤੇ ਦੂਸਰੇ ਰਾਜਿਆਂ ਤੋਂ ਭਗੌੜੇ ਹੋ ਕੇ ਆਏ ਹੋਏ ਸਨ। ਸੋ ਇੱਥੇ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀਗੀ ਤੇ ਇਹ ਉਹਨਾਂ ਨੂੰ ਸ਼ੈਲਟਰ ਕਰ ਰਹੇ ਆ। ਅਸੀਂ ਕਿੱਥੇ ਕਹਿ ਰਹੇ ਹਾਂ ਵੀ ਕੋਈ ਪ੍ਰਵਾਸੀ, ਅਸੀਂ ਤਾਂ ਕਹਿ ਰਹੇ ਹਾਂ ਵੀ ਜਿਹੜਾ ਪੰਜਾਬ ਦੇ ਵਿੱਚ ਹੈ ਸਥਾਨਕ ਮਜ਼ਦੂਰ ਦੇ ਹਿੱਤ ਸੁਰੱਖਿਅਤ ਕੀਤੇ ਜਾਣ। ਅਸੀਂ ਤਾਂ ਸ਼ਬਦ ਇਹ ਨਹੀਂ ਵਰਤਿਆ ਵੀ ਭਾਈ ਕਿਸੇ ਨੂੰ ਕੁੱਟ ਕੇ ਭਜਾ ਦਿਓ ਜਾਂ ਕੁਝ ਵੀ ਨਹੀਂ ਆ। ਅਸੀਂ ਤਾਂ ਲੀਗਲਾਈਜ਼ ਰੈਮੇਡੀ ਮੰਗ ਰਹੇ ਹਾਂ। ਉਹਦੇ ਲਈ ਅਸੀਂ ਆਪਣੀ ਵਿਧਾਨ ਸਭਾ ਦੇ ਕੋਲੋਂ ਕਹਿ ਰਹੇ ਹਾਂ ਵੀ ਕਾਨੂੰਨ ਬਣਾਵੇ, ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ। ਹੁਣ ਸਾਨੂੰ ਦੱਸੇ ਵੀ ਇਹ ਮਸਲਾ ਹੁੱਲੜਬਾਜੀ ਦਾ ਜਾਂ ਗੈਰ ਕਾਮਿਆਂ ਦਾ ਕਿਵੇਂ ਹੋ ਗਿਆ, ਕਿਉਂਕਿ ਅਸੀਂ ਤਾਂ ਆਪਣੇ ਲੋਕਲ ਮਜ਼ਦੂਰ ਦੇ ਹੱਕ 'ਚ ਹੀ ਖੜਨਾ ਹੈ। ਦੂਜੀ ਗੱਲ, ਜਿਹੜੇ ਕਹਿ ਰਹੇ ਆ ਵੀ ਇੱਥੇ ਫੈਕਟਰੀਆਂ ਖੜ੍ਹ ਜਾਣਗੀਆਂ, ਫੈਕਟਰੀਆਂ ਖੜ੍ਹ ਜਾਣਗੀਆਂ, ਅਸਲ ਮਸਲਾ ਤਾਂ ਇਹੀ ਹੈ ਵੀ ਜਿਹੜੀਆਂ ਖੱਬੇ ਪੱਖੀ ਮਜ਼ਦੂਰ ਧਿਰਾਂ ਬਣੀਆਂ ਫਿਰਦੀਆਂ ਹਨ, ਉਹ ਅਸਲ 'ਚ ਫੈਕਟਰੀਆਂ ਨੂੰ ਸਸਤੀ ਲੇਬਰ ਦਿਵਾਉਣ ਦੀ ਇੱਕ ਸਾਜ਼ਿਸ਼ 'ਚ ਹਿੱਸੇਦਾਰ ਹੁੰਦੀਆਂ, ਕਿਉਂਕਿ ਫੈਕਟਰੀਆਂ ਦੇ ਵਿੱਚ ਤੁਸੀਂ ਚੈੱਕ ਵੀ ਕਰ ਲੈਣਾ, 90% ਲੇਬਰ ਅੱਜ ਕੱਲ੍ਹ ਜਿਹੜੀ ਆ ਰਹੀ ਹੈ ਉਹ ਠੇਕੇ ਰਾਹੀਂ ਲੇਬਰ ਆਉਂਦੀ ਹੈ, ਉਹਦਾ ਕੋਈ ਰਿਕਾਰਡ ਨਹੀਂ ਰੱਖਿਆ ਜਾਂਦਾ, ਉਹ ਸੀਜ਼ਨਲ ਲੇਬਰ, ਅਨਆਰਗੇਨਾਈਜ਼ ਸੈਕਟਰ ਹੁੰਦਾ, ਹਾਂ, ਉਹ ਰਜਿਸਟਰਡ ਲੇਬਰ ਨਹੀਂ ਹੁੰਦੀ।
ਅਨਆਰਗੇਨਾਈਜ਼ਡ ਸੈਕਟਰ ਹੈ।
ਤਾਂ ਇਸ ਕਰਕੇ ਉਹ ਕੀ ਹੈ ਕਿ ਉਹਨਾਂ ਦੇ ਵੇਜਿਸ ਨਹੀਂ ਪੂਰੇ ਦਿੱਤੇ ਜਾਂਦੇ। ਸਥਾਨਕ ਮਜ਼ਦੂਰ ਉਸ ਵੇਜਿਸ ਤੇ ਘੱਟ ਘੱਟ ਵੇਜਿਸ ਤੇ ਕੰਮ ਕਰਨ ਨੂੰ ਮੰਨਦਾ ਨਹੀਂ ਹੈ, ਤਾਂ ਹਾਂ, ਉਸ ਕਰਕੇ ਇਹ ਉਹਨਾਂ ਦੇ ਇੰਟਰਸਟ ਬਚਾ ਰਹੇ ਆ।
ਨਾਲੇ ਉਹ ਐਜੀਟੇਟ ਵੀ ਕਰ ਸਕਦਾ।
ਦੇਖੋ, ਮੈਂ ਕਹਿੰਦਾ ਵੀ ਪ੍ਰਵਾਸੀ ਮਜ਼ਦੂਰ ਵੀ ਆਉਂਦਾ ਇੱਥੇ, ਉਹ ਬਿਲਕੁਲ ਹੀ ਮਤਲਬ ਤਰਸਯੋਗ ਕੰਡੀਸ਼ਨ 'ਚ ਖੜਾ ਹੁੰਦਾ, ਉਹ ਝੁੱਗੀ ਪਾ ਲੈਂਦਾ। ਐਜ਼ ਪਰ ਲਾਅ ਤੁਸੀਂ ਇੱਥੇ ਝੁੱਗੀ ਨਹੀਂ ਪਾ ਸਕਦੇ, ਇਨਕਰੋਚਮੈਂਟ। ਉਹਦੇ ਜਿਹੜੀਆਂ ਮਜ਼ਦੂਰ ਬਸਤੀਆਂ ਹੁੰਦੀਆਂ, ਉਹਦੇ ਵਿੱਚ ਟਿਊਬਰਕਲੋਸਿਸ ਤੋਂ ਲੈ ਕੇ ਕਈ ਬਿਮਾਰੀਆਂ ਚੱਲਦੀਆਂ। ਮਤਲਬ ਕਿ ਤੁਸੀਂ ਚਾਹੁੰਦੇ ਆ ਕਿ ਜਿਹੜਾ ਸਥਾਨਕ ਮਜ਼ਦੂਰ ਹੈ ਉਹ ਵੀ ਉਸ ਪੱਧਰ ਤੇ ਆ ਕੇ ਸਰਵਾਈਵ ਕਰੇ, ਕਿਉਂਕਿ ਇੱਥੇ ਦੇ ਮਜ਼ਦੂਰ ਨੇ ਤਾਂ ਇੱਥੇ ਦੇ ਲਿਵਿੰਗ ਸਟੈਂਡਰਡ ਦੇ ਹਿਸਾਬ ਨਾਲ ਆਪਣੀ ਮਿਹਨਤ ਮੰਗਣੀ ਹੈ। ਸੋ ਇਹ ਮਸਲਾ ਸਾਰਾ ਸਸਤੀ ਲੇਬਰ ਦਾ, ਜਿਹਦੇ ਵਿੱਚ ਇਹ ਹਿੱਸਾਦਾਰ ਹੁੰਦੀਆਂ। ਇਹ ਵੱਖ-ਵੱਖ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਇਹਨਾਂ ਦੀ ਪੂੰਜੀਪਤੀਆਂ ਨਾਲ ਇੱਕ ਸੈਟਿੰਗ ਹੁੰਦੀ ਹੈ ਤੇ ਉਹਨਾਂ ਤੋਂ ਇਹ ਹਫਤਾ ਲੈਂਦੀਆਂ। ਸੋ ਇਸ ਕਰਕੇ ਇਹ ਸਾਰਾ ਦੇਖਦੀਆਂ ਵੀ ਉਹਨਾਂ ਦੇ ਇੰਟਰਸਟ ਇਸ ਚੀਜ਼ ਨਾਲ ਖਰਾਬ ਹੋ ਰਹੇ ਹਨ ਤੇ ਇਸ ਕਰਕੇ ਉਹ ਇਸ ਨੂੰ ਨਫ਼ਰਤੀ ਨਜ਼ਰੀਆ ਦੇਣ ਦੀ ਕੋਸ਼ਿਸ਼ ਕਰ ਰਹੇ ਹਨ।
ਅੱਛਾ, ਇਹਦੇ ਵਿੱਚ ਇੱਕ ਹੋਰ ਐਂਗਲ ਹੈ। ਪ੍ਰਵਾਸੀ ਤਾਂ ਇੱਕ ਐਂਗਲ ਹੈਗੇ ਨੇ ਵੀ ਪ੍ਰਵਾਸੀਆਂ ਦੇ ਉੱਪਰ ਗੱਲ ਕੀਤੀ ਜਾ ਰਹੀ ਹੈ ਕਿ ਇਹਨਾਂ ਤੇ ਐ ਕੈਪ ਲੱਗੇ, ਐ ਹੋਣ, ਐ ਚੀਜ਼ਾਂ ਹੋਣ, ਪਰ ਵੱਡੇ ਪੱਧਰ ਤੇ ਤਾਂ ਸਰਕਾਰ ਜ਼ਿੰਮੇਵਾਰ ਹੈ ਜਿਹੜੀ ਪਾਲਿਸੀਆਂ ਘੜਦੀ ਹੈ। ਤੁਹਾਨੂੰ ਨਹੀਂ ਲੱਗਦਾ ਜਦੋਂ ਅੱਜ ਤੋਂ 20, 25, 30 ਸਾਲ ਪਹਿਲਾਂ ਇਹਨਾਂ ਦਾ ਰੁਝਾਨ ਹੋਇਆ ਇਸ ਪਾਸੇ ਨੂੰ ਆਉਣ ਦਾ, ਜੇ ਸਰਕਾਰਾਂ ਉਸ ਸਮੇਂ ਸੁਹਿਰਦ ਹੁੰਦੀਆਂ, ਉਹਨਾਂ ਨੂੰ ਦਰਦ ਹੁੰਦਾ ਪੰਜਾਬ ਦਾ ਜਾਂ ਪੰਜਾਬ ਦੀ ਡੈਮੋਗ੍ਰਾਫੀ ਨੂੰ ਬਚਾਉਣ ਦਾ, ਉਹਨਾਂ ਦੇ ਅੰਦਰ ਚਿਣਗ ਹੁੰਦੀ, ਤਾਂ ਉਸ ਲਈ ਕੋਈ ਫੈਸਲਾ ਲੈ ਲਿਆ ਗਿਆ ਹੁੰਦਾ? ਜਾਂ ਅੱਜ ਵੀ ਆਪਾਂ ਇੱਥੇ ਪ੍ਰਵਾਸੀ ਭਜਾਓ ਜਾਂ ਕਹਿ ਲਈਏ ਵੀ ਇਹ ਗੱਲ ਤੋਰੀ ਜਾ ਰਹੀ ਹੈ ਵੀ ਇਹਨਾਂ ਦਾ ਕੋਈ ਲੀਗਲਾਈਜ਼ ਸਿਸਟਮ ਬਣਾਇਆ ਜਾਵੇ। ਇਹਦੀ ਜਗ੍ਹਾ ਤੇ ਆਪਾਂ ਸਰਕਾਰ ਨੂੰ ਕਟਹਿਰੇ 'ਚ ਖੜਾ ਕਰੀਏ ਵੀ ਭਾਈ ਤੁਸੀਂ ਹੁਣ ਤੱਕ ਕਿਉਂ ਸੁੱਤੇ ਰਹੇ ਹੋ, ਐਡੇ ਐਡੇ ਕਾਂਡ ਹੋ ਰਹੇ ਨੇ, ਕੁੰਬੜਾ ਕਾਂਡ ਹੋਇਆ, ਉਸ ਤੋਂ ਇਲਾਵਾ ਬਹੁਤ ਸਾਰੇ ਹੋਰ ਕਾਂਡ ਗਿਣਾਏ ਜਾ ਸਕਦੇ ਨੇ। ਅੱਜ ਆਪਾਂ ਜਲੰਧਰ ਇੱਥੇ ਹੁਸ਼ਿਆਰਪੁਰ 'ਚ ਖੜੇ ਹਾਂ।
ਦੇਖੋ, ਅਸੀਂ ਤਾਂ ਇਹੀ ਗੱਲ ਕਹਿ ਰਹੇ ਹਾਂ ਕਿਉਂਕਿ ਜਿਹੜਾ ਪੰਜਾਬ ਦਾ ਜਿਹੜਾ ਇੱਕ ਸਿਆਸੀ ਮਾਫੀਆ ਨਾ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਚਾਹੇ ਵਿਰੋਧੀ ਧਿਰ ਵੀ ਹੈ, ਉਹ ਵੋਟ ਬੈਂਕ ਦੀ ਪੋਲਿਟਿਕਸ ਦੇ ਤਹਿਤ ਇਹਨਾਂ ਲੋਕਾਂ ਦੀਆਂ ਇਲੀਗਲੀ ਵੋਟਾਂ ਬਣਾਉਂਦੇ ਹਨ। ਤੇ ਉਹ ਕਿਉਂਕਿ ਇਹ ਵੋਟਾਂ ਜਿਹੜੀਆਂ ਇੱਕ ਮੁਸ਼ਤ ਭੁਗਤਦੀਆਂ ਹਨ, ਤੇ ਉਹਨਾਂ ਨੇ ਇਹ ਦੇਖ ਲਿਆ ਵੀ ਜਿਹੜਾ ਅੱਜ ਦੀ ਪੋਲਿਟਿਕਸ ਹੈ ਉਹ ਅਸੀਂ ਪਹਿਲਾਂ ਤਾਂ ਮਤਲਬ ਕਿ PR ਕੰਪਨੀਆਂ ਨੂੰ ਮੈਨੇਜ ਕਰ ਲਾਂਗੇ, ਦੂਜਾ ਅਸੀਂ ਮਨੀ ਦੀ ਪਾਵਰ ਨਾਲ ਕਰ ਲਾਂਗੇ, ਤੀਜਾ ਮਸਲ ਦੀ। ਤਾਂ ਉਹਦੇ ਵਿੱਚ ਉਹ ਸਥਾਨਕ ਬੰਦੇ ਨੂੰ ਵੈਸੇ ਹੀ ਆਈਸੋਲੇਟ ਕਰਕੇ ਇੱਕ ਵੋਟ ਬੈਂਕ ਦੇ ਜ਼ਰੀਏ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਹੁਣ ਦੇਖੋ ਕਿ ਹਰੇਕ ਖਿੱਤੇ ਦੇ ਵਿੱਚ, ਹਰੇਕ ਵਿਧਾਨ ਸਭਾ ਦੇ ਵਿੱਚ ਜੇ 20-25 ਹਜ਼ਾਰ ਪ੍ਰਵਾਸੀ ਮਜ਼ਦੂਰ ਬੈਠਾ ਹੈ, ਮੈਂ ਕਹਿੰਦਾ ਵੀ ਇੱਕ ਪਾਸੇ 1 ਲੱਖ ਪੰਜਾਬੀ ਬੈਠਾ ਹੈ ਤੇ ਦੂਜੇ ਪਾਸੇ 25 ਤੋਂ 30 ਹਜ਼ਾਰ ਬਾਹਰੀ ਆ ਕੇ ਬੈਠੇ ਹਨ। ਜੇ Punjabi ਜਿਹੜਾ ਵੋਟਰ ਹੋਊਗਾ ਹਮੇਸ਼ਾ ਖਿੰਡਿਆ ਹੁੰਦਾ, ਉਹਨੂੰ ਖਿੰਡਾਰ ਕੇ ਜੇ ਪ੍ਰਵਾਸੀ ਲੇਬਰ ਨੂੰ ਹੀ ਕੰਸੋਲੀਡੇਟ ਇੱਕ ਪਾਸੇ ਕਰ ਲਿਆ ਜਾਂਦਾ ਤੇ ਆਰਾਮ ਨਾਲ ਸੀਟ ਕੱਢ ਲੈਂਦੇ ਆ।
ਜੀ, ਸੀਟ ਕੱਢ ਲੈਂਦੇ।
ਤੇ ਇਹ ਸਾਰਾ ਕੁਝ ਉਹਦੀ ਗਿਣਤੀ ਮਿੰਤੀ ਦੇ ਵਿੱਚ ਹੁੰਦਾ। ਇਸ ਕਰਕੇ ਮੈਨੂੰ ਲੱਗਦਾ ਵੀ ਪੰਜਾਬ ਦੀਆਂ ਜਿਹੜੀਆਂ ਪੋਲੀਟੀਕਲ ਧਿਰਾਂ ਉਹ ਇਸ ਮਸਲੇ ਤੇ ਸੀਰੀਅਸ ਕਦੀ ਹੋਈਆਂ ਹੀ ਨਹੀਂ ਹੈ। ਉਹ ਹਾਲੇ ਤੱਕ ਵੀ ਤੁਸੀਂ ਦੇਖ ਲਓ ਵੀ ਨਿਰਭਇਆ ਕਾਂਡ ਹੋਇਆ ਸੀਗਾ ਤੇ ਹੁਣ ਦਾ ਮਸਲਾ, ਇਹ ਮਸਲਾ ਉਸ ਤੋਂ ਜ਼ਿਆਦਾ ਸੀਰੀਅਸ ਸੀਗਾ। ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਦਾ ਪ੍ਰਤੀਕਰਮ ਦੇਖ ਲਓ ਕਿਸ ਤਰ੍ਹਾਂ ਦਾ ਆਇਆ, ਉਹ ਠੰਡਾ ਪ੍ਰਤੀਕਰਮ ਹੈ। ਤੇ ਮੈਨੂੰ ਤਾਂ ਲੱਗਦਾ ਹਾਲੇ ਤੱਕ ਇਹਨਾਂ ਨੂੰ ਪ੍ਰੋਪਰ ਮੁਆਵਜ਼ੇ ਤੱਕ ਦੀ ਵੀ ਗੱਲ ਨਹੀਂ ਸ਼ੁਰੂ ਹੋਈ।
ਸਹੀ ਗੱਲ ਹੈ। ਅੱਛਾ, ਇਹਦੇ ਵਿੱਚ ਫਿਰ ਜਿਹੜੀ ਤੁਸੀਂ ਹੁਣ ਪੋਲੀਟੀਕਲ ਪਾਰਟੀਆਂ ਨਾਲ ਗੱਲ ਜੋੜੀ ਹੈ, ਪੋਲੀਟੀਕਲ ਪਾਰਟੀ ਨੂੰ ਲੋੜ ਹੁੰਦੀ ਹੈ ਵੋਟ ਦੀ, ਵੋਟ ਕਰਕੇ ਹੀ ਉਹ ਇਹ ਸਾਰਾ ਕੁਝ ਕਰਦੇ ਨੇ। ਹੁਣ ਦੂਜੇ ਪਾਸੇ ਜਦੋਂ ਇਹ ਲੋਕ ਜਿਹੜੇ ਪ੍ਰਵਾਸੀ ਇੱਥੇ ਆ ਕੇ ਕੰਮ ਕਰਦੇ ਨੇ, ਉਹਨਾਂ ਦੇ ਅੱਗੇ ਮਾਈਕ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਲਈ ਜਿਹੜੀ ਇਹ ਗੱਲ ਚੱਲ ਰਹੀ ਹੈ ਤੁਸੀਂ ਕਿਵੇਂ ਦੇਖਦੇ ਹੋ? ਅਗਲੇ ਕਹਿੰਦੇ ਅਸੀਂ ਆਪਣੇ ਦੇਸ਼ ਦੇ ਵਿੱਚ ਇੱਕ ਸੂਬੇ ਦੇ ਅੰਦਰ ਰਹਿ ਰਹੇ ਹਾਂ, ਅਸੀਂ ਕੰਮ ਕਰ ਸਕਦੇ ਹਾਂ ਇੱਥੇ ਆ ਕੇ। ਕਹਿੰਦੇ ਤੁਸੀਂ ਜਾਂਦੇ ਹੋ ਵਿਦੇਸ਼ਾਂ ਦੇ ਜਾਂ ਧਰਤੀਆਂ ਤੇ ਜਾ ਕੇ ਕੰਮ ਕਰਦੇ ਹੋ, ਤੁਹਾਨੂੰ ਉੱਥੋਂ ਕਦੀ ਕਿਸੇ ਨੇ ਕਿਹਾ ਵੀ ਨਿਕਲ ਜਾਓ? ਪਰ ਇੱਥੇ ਇਹ ਗੱਲ ਆਉਂਦੀ ਹੈ, ਜੇਕਰ ਸਾਡੇ ਪੰਜਾਬੀ ਜਾਂ ਹੋਰ ਵੀ ਸਟੇਟਾਂ ਤੋਂ ਜਿੱਥੋਂ ਵੀ ਜਾਂਦੇ ਨੇ, ਆਪਾਂ ਇਕੱਲੇ ਪੰਜਾਬੀਆਂ ਨੂੰ ਨਹੀਂ ਕਹਿੰਦੇ, ਉਹ ਉੱਥੇ ਜਾਂਦੇ ਨੇ ਤਾਂ ਉਹਨਾਂ ਨੂੰ ਘੱਟੋ ਘੱਟ ਇੱਕ ਲੰਬਾ ਸੰਘਰਸ਼ 5-5, 10-10, ਕਈ ਦੇਸ਼ਾਂ ਦੇ ਵਿੱਚ 15-15 ਸਾਲ ਦਾ ਸੰਘਰਸ਼ ਕਰਨਾ ਪੈਂਦਾ। ਕਹਿ ਲਈਏ ਸਿੱਧੇ ਰੂਪ 'ਚ ਆਪਾਂ ਨਾਰਮਲ ਸ਼ਬਦ ਵਰਤਣਾ ਹੋਵੇ ਸ਼ਰਤਾਂ ਕਹਿ ਲਈਏ, ਉਹਨਾਂ ਦੀ ਭਾਸ਼ਾ 'ਚ ਨਿਯਮ ਕਾਨੂੰਨ ਕਹਿ ਲਈਏ, ਉਹ ਸਾਰੇ ਫੋਲੋ ਕਰਨੇ ਪੈਂਦੇ ਨੇ ਤਾਂ ਜਾ ਕੇ ਵੋਟ ਪਾਉਣ ਦਾ ਅਧਿਕਾਰ ਮਿਲਦਾ। ਉੱਥੇ ਦੀਆਂ ਸਰਕਾਰਾਂ ਤਾਂ ਇੰਨੀ ਕਾਹਲੀ ਨਹੀਂ ਕਰਦੀਆਂ ਵੀ ਭਾਈ ਆ ਗਿਆ ਬੰਦਾ, ਇਹਨੂੰ ਪਹਿਲਾਂ ਵੋਟ 'ਚ ਕਨਵਰਟ ਕਰੋ।
ਇੱਥੇ ਸਾਡੇ ਆਉਂਦਿਆਂ ਹੀ ਵੋਟ 'ਚ ਕਨਵਰਟ ਹੋ ਜਾਂਦੇ ਨੇ। ਜਦੋਂ ਇਹ ਵੋਟ 'ਚ ਕਨਵਰਟ ਹੋ ਜਾਂਦੇ ਨੇ, ਫਿਰ ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਪੋਲੀਟੀਕਲ ਇੰਟਰਫੇਰੈਂਸ ਹੋ ਜਾਂਦੀ ਹੈ, ਪੋਲੀਟੀਕਲ ਇੰਟਰਸਟ ਨੂੰ ਪ੍ਰਭਾਵਿਤ ਕਰਦੇ ਨੇ। ਹੁਣ ਪੰਜਾਬ ਦਾ ਪੋਲੀਟੀਕਲ ਇੰਟਰਸਟ ਕੋਈ ਹੋਰ ਹੋ ਸਕਦਾ ਹੈ, ਉਹ ਬੰਦਾ ਉਧਰਲੇ ਪਾਸਿਓਂ ਆਇਆ, ਉਹਨੂੰ ਤਾਂ ਉਹਦਾ ਇੰਟਰਸਟ ਕੋਈ ਹੋਰ ਹੋਊਗਾ, ਉਹ ਸਿੱਧਾ ਪ੍ਰਭਾਵਿਤ ਕਰੂਗਾ। ਫਿਰ ਇਹ ਜਿਹੜੀ ਵੋਟ ਪੋਲਿਟਿਕਸ ਹੈ, ਸਿੱਧਾ ਹੱਕ ਮਿਲ ਜਾਣਾ ਆਉਂਦਿਆਂ ਹੀ ਵੋਟ ਪਾਉਣ ਦਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜਾ ਮਸਲਾ ਨਾ, ਜੇ ਜਿੱਥੇ ਤੱਕ ਸਵਾਲ ਹੈਗਾ ਪ੍ਰਵਾਸੀ ਨੂੰ ਕੰਮ ਕਰਨ ਦਾ, ਕੰਮ ਕਰਨ ਤੋਂ ਕਿਹਨੇ ਰੋਕਿਆ? ਜੋ ਲੀਗਲਾਈਜ਼ ਤੌਰ ਨਾਲ ਆਇਆ ਹੈ, ਉਹਦੀ ਕੋਈ ਪ੍ਰੋਪਰ ਵੈਰੀਫਿਕੇਸ਼ਨ ਹੋਈ ਹੈ, ਪਰ ਕੰਮ ਕਰੇ, ਪਰ ਉਹ ਝੁੱਗੀ ਨਾ ਪਾਵੇ। ਝੁੱਗੀ ਪਾਣੀ ਇਲੀਗਲ ਹੈ, ਠੀਕ ਹੈ। ਫਿਰ ਉਹ ਜੇ ਮਿਨੀਮਮ ਵੇਜਸ ਤੇ ਕੰਮ ਕਰੂਗਾ, ਉਹ ਵੀ ਇੱਥੇ ਦੇ ਮਜ਼ਦੂਰ ਦੇ ਹਿੱਤਾਂ ਦੇ ਖਿਲਾਫ ਹੈ। ਤੀਜੀ ਗੱਲ ਇਹ ਹੈ ਵੀ ਕੰਮ ਕਰਨ ਦਾ ਹੱਕ ਤੇ VOTING ਦਾ ਹੱਕ ਇੱਕੋ ਜਿਹਾ ਕਿੱਦਾਂ ਤੁਸੀਂ ਰੱਖ ਸਕਦੇ ਆ? ਠੀਕ ਹੈ ਨਾ? ਹੁਣ ਗੱਲ ਆਉਂਦੀ ਹੈ, ਹਰੇਕ ਬੰਦਾ, ਈਵਨ ਖੱਬੇ ਪੱਖੀ ਵੀ ਇਸ ਗੱਲ ਨੂੰ ਪ੍ਰਸੰਗ ਉਭਾਰਦੇ ਆ ਵੀ ਬਾਹਰ ਦੇ ਪੰਜਾਬੀ ਬਾਹਰ ਜਾਂਦੇ ਆ। ਪੰਜਾਬੀ ਬਾਹਰ ਦੋ ਤਿੰਨ ਤਰ੍ਹਾਂ ਤੋਂ ਜਾਣੇ ਸ਼ੁਰੂ ਹੋਏ ਆ। ਪਹਿਲੀ ਗੱਲ ਤਾਂ ਉਹਨਾਂ ਦੇ ਇੱਥੇ ਫਰਜ਼ੀ ਐਨਕਾਊਂਟਰ ਸ਼ੁਰੂ ਹੋਏ, ਜਿਹੜੇ ਵਿੱਚ ਇਹ ਪ੍ਰਵਾਸੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਵੀ ਇਨਵੋਲਵ ਰਹੀਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਉਹ ਅਕਾਲੀਆਂ ਦੀ ਸਰਕਾਰ ਸੀ, ਜਾਂ ਅੱਜ ਸੋ ਕਾਲਡ ਜਿਹੜੀ ਆਮ ਆਦਮੀ ਠੀਕ ਬਿਲਕੁਲ ਸੀਗੀਆਂ ਨਾ।
ਸਾਰੀਆਂ ਹੀ ਸੀ, ਡੀਪ ਸਟੇਟ ਦੇ ਨਾਲ ਹੀ ਸੀ।
ਸਾਡੇ ਇੱਕ ਪੀੜ੍ਹੀ ਦਾ ਇਹਨਾਂ ਨੇ ਫਰਜ਼ੀ ਮੁਕਾਬਲਿਆਂ 'ਚ ਮਾਰਤੀ। ਦੂਜਾ ਜਿਹੜਾ ਪ੍ਰਵਾਸ ਦਾ ਦੌਰ ਸ਼ੁਰੂ ਹੋਇਆ ਨਸ਼ਿਆਂ ਕਰਕੇ, ਉਹ ਮਾਂ-ਬਾਪ ਡਰਦੇ ਸੀ ਕਿ ਇੱਥੇ ਬੱਚਾ ਰਹੂਗਾ ਨਸ਼ਿਆਂ ਦਾ ਸ਼ਿਕਾਰ ਹੋ ਜਾਊਗਾ, ਉਹ ਵੀ ਸਟੇਟ ਫੇਲੀਅਰ 'ਚੋਂ ਗਏ ਆ। ਕੋਈ ਬੱਚਾ ਇਸ ਤਰ੍ਹਾਂ ਤਾਂ ਜਾਣਾ ਨਹੀਂ ਚਾਹੁੰਦਾ ਸੀਗਾ। ਤੀਸਰਾ ਇਹ ਹੈ ਕਿ ਵੋਟ ਪਾਉਣ ਦਾ ਹੱਕ ਤਾਂ ਹਿਮਾਚਲ 'ਚ ਵੀ ਨਹੀਂ ਹੈ। ਫਿਰ ਹਿਮਾਚਲ 'ਚ ਵੀ 80% ਜਿਹੜਾ ਕੋਟਾ ਹੈ ਉਹ ਸਥਾਨਕ ਮਜ਼ਦੂਰ ਨੂੰ ਮਿਲਦਾ ਹੈ, ਹੋਰ ਥਾਂ ਵੀ ਹੈ। ਆਪਾਂ ਕਹਿੰਦੇ ਹਾਂ ਵੀ ਜੇ 20% ਦੇ ਵਿੱਚ ਲੇਬਰ ਆ ਕੇ ਕੰਮ ਵੀ ਕਰਦੀ ਹੈ, ਕੋਈ ਉਹਨਾਂ ਨੂੰ ਕੱਢਣ ਤਾਂ ਵਾਲਾ ਨਹੀਂ, ਪਰ ਸਵਾਲ ਇਹ ਹੈ ਵੀ ਉਹ ਵੋਟ ਪਾਉਣ ਲਈ ਐਲੀਜੀਬਲ ਕਿੱਦਾਂ ਹੋ ਜਾਂਦੇ ਆ? ਇਹਨਾਂ ਨੇ ਤਾਂ ਸਗੋਂ ਦੋ ਦੋ ਤਿੰਨ ਤਿੰਨ ਆਪਣੇ ਆਧਾਰ ਕਾਰਡ ਬਣਾਏ ਹੋਏ ਆ, ਦੋ ਦੋ ਤਿੰਨ ਤਿੰਨ ਜਗ੍ਹਾ ਇਹਨਾਂ ਨੇ ਵੋਟਾਂ ਬਣਾਈਆਂ ਹੋਈਆਂ। ਫਿਰ ਇੱਕ ਜਿਹੜਾ ਬਿਲਕੁਲ ਹੈਗਾ, ਸਭ ਕੁਝ ਹੋ ਰਿਹਾ।
ਇਹ ਟੈਕਨੀਕਲੀ ਪੋਸੀਬਲ ਹੈ?
ਯੂਪੀ 'ਚ 2-2 ਹਜ਼ਾਰ ਦਾ ਆਧਾਰ ਕਾਰਡ ਬਣ ਜਾਂਦਾ। ਇੱਕ ਤੁਸੀਂ ਦੇਖੋ ਕਿ ਵੋਟ ਚੋਰੀ ਦਾ ਮਸਲਾ ਚੱਲ ਰਿਹਾ, ਉਹ ਵੋਟ ਚੋਰੀ ਦਾ ਮਸਲਾ ਇਹੀ ਹੈ। ਉਹ ਵੋਟ ਚੋਰੀ ਦਾ ਮਸਲਾ ਤੁਸੀਂ ਇਹ ਦੇਖ ਲਓ, ਜਿਹੜਾ ਰਾਹੁਲ ਗਾਂਧੀ ਵੀ ਬੋਲ ਰਿਹਾ, ਉਹ ਵੋਟ ਚੋਰੀ ਦੇ ਵਿੱਚ ਜਿਹੜੇ ਲੋਕ ਗਿਣ ਰਹੇ ਆ, ਜੇ ਤਾਮਿਲਨਾਡੂ ਵਾਲੇ ਕਹਿ ਰਹੇ ਵੀ ਬਿਹਾਰ ਤੋਂ ਆਏ ਆ ਜਾਂ ਯੂਪੀ ਤੋਂ ਆਏ ਆ, ਕਰਨਾਟਕ ਵਾਲੇ ਕਹਿ ਰਹੇ ਯੂਪੀ ਬਿਹਾਰ ਤੋਂ ਆਏ ਆ, ਕੋਈ ਇਹ ਤਾਂ ਨਹੀਂ ਕਹਿ ਰਹੇ ਵੀ ਪੰਜਾਬੀਆਂ ਨੇ ਜਾ ਕੇ ਉੱਥੇ ਆਬਾਦੀ ਵਧਾ ਦਿੱਤੀ ਤੇ ਵੋਟਾਂ ਨੂੰ ਇੰਪੈਕਟ ਕੀਤਾ।
ਡੈਮੋਗ੍ਰਾਫੀ ਨੂੰ ਸੱਟ ਮਾਰਤੀ।
ਬਿਲਕੁਲ, ਡੈਮੋਗ੍ਰਾਫੀ ਨੂੰ ਇੰਪੈਕਟ ਕੌਣ ਕਰ ਰਿਹਾ? ਉਹ ਇਹ ਕਰ ਰਹੇ ਆ, ਠੀਕ ਹੈ ਨਾ? ਹੁਣ ਇਲਜ਼ਾਮ ਪੰਜਾਬੀਆਂ ਤੇ ਲਾ ਰਹੇ ਆ। ਦੂਜੀ ਗੱਲ ਇਹ ਹੈ ਵੀ ਗਲਫ ਦੇ ਵਿੱਚ 43 ਲੱਖ ਜਿਹੜੇ ਆ ਭਾਰਤੀ ਕੰਮ ਕਰਦਾ ਹੈ, ਵਰਕਿੰਗ ਰਾਈਟ ਉਹਨਾਂ ਨੂੰ ਦਿੰਦਾ ਹੈ UAE, ਸਿਰਫ UAE, ਉਹਨਾਂ ਦੀ ਆਬਾਦੀ ਦਾ 40% ਹਿੱਸਾ ਵਾ ਭਾਰਤੀ ਬਣ ਜਾਂਦੇ ਆ, ਤੇ ਉੱਥੇ ਤਾਂ ਉਹ VOTING right ਦਿੰਦੇ ਨਹੀਂ, ਵਸਣ ਦਾ ਰਾਈਟ ਕੰਮ ਕਰਨ ਦਾ ਦੇ ਦਿੰਦੇ ਆ ਉਹਨਾਂ ਦੇ ਮੁਤਾਬਕ।
ਨਹੀਂ ਦਿੰਦੇ। VOTING ਰਾਈਟ ਤਾਂ ਕੀ, ਉਹ ਤਾਂ ਸਿਟੀਜ਼ਨਸ਼ਿਪ ਨਹੀਂ ਦਿੰਦੇ ਉੱਥੇ।
ਬਿਲਕੁਲ ਨਹੀਂ ਦਿੰਦੇ ਨਾ। ਇਸੀ ਤਰ੍ਹਾਂ ਇਹ ਹੈ ਵੀ ਜਿਹੜਾ ਤੁਸੀਂ ਪੰਜਾਬ ਤੋਂ ਵਿਦੇਸ਼ ਨੂੰ ਹੋ ਰਹੇ ਪ੍ਰਵਾਸ ਨੂੰ ਭਾਰਤ ਦੇ ਬਾਕੀ ਖਿੱਤਿਆਂ ਤੋਂ ਹੋ ਰਹੇ ਪ੍ਰਵਾਸ ਨਾਲ ਨਹੀਂ ਜੋੜ ਸਕਦੇ। Punjabi ਇੱਥੋਂ ਕੁੱਟ ਖਾ ਕੇ ਆਪਣੇ ਮੁਲਕ ਨੂੰ ਛੱਡ ਕੇ ਗਏ ਆ ਤੇ ਉਹ ਉੱਥੇ ਸ਼ਰਨਾਰਥੀ ਬਣੇ ਆ। ਉੱਥੇ ਦੇ ਉਹਨਾਂ ਨੇ ਨਿਯਮਾਂ ਨੂੰ ਪਾਲਣ ਕੀਤਾ, ਉੱਥੇ ਦਾ ਉਹਨਾਂ ਨੇ ਲੈਂਗੁਏਜ ਟੈਸਟ ਦਿੱਤਾ, ਉੱਥੇ ਉਹਨਾਂ ਨੇ ਵੱਡਾ ਸਰਮਾਇਆ ਇਨਵੈਸਟ ਕੀਤਾ। ਉੱਥੇ ਜਾ ਕੇ ਉਹਨਾਂ ਨੇ ਕਿਸੇ ਨੇ ਝੁੱਗੀ ਤਾਂ ਨਹੀਂ ਪਾਈ, ਬਕਾਇਦਾ ਟੈਕਸ ਭਰਦੇ ਆ। ਉਹ ਉਹਨਾਂ ਦੇ ਵਿੱਚੋਂ ਸ਼ੇਅਰ ਹੋਲਡਰ ਤਾਂ ਬਣਦੇ ਹੀ ਨਹੀਂ ਆ ਸਿੱਧੇ ਜਾ ਕੇ ਜੀ ਵੋਟ ਬਣਾ ਲੈਣੀ ਜਾਂ ਕੁਛ ਆ, ਉਹਨਾਂ ਨੂੰ ਤਾਂ ਇੱਕ ਲੰਬੇ ਸਟਰਗਲ ਤੋਂ ਬਾਅਦ ਮਿਲਣਾ। ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ 25 ਤੋਂ 30 ਸਾਲ ਇੱਥੇ ਰਹੋ, ਤੁਸੀਂ ਇਸ ਸੱਭਿਆਚਾਰ ਦਾ ਹਿੱਸਾ ਬਣੋ, ਪਹਿਲਾਂ ਤੁਸੀਂ ਇੱਥੇ ਦੀ ਬੋਲੀ ਅਪਣਾਓ। ਇਹ ਤਾਂ ਕੁਝ ਹੋ ਨਹੀਂ ਰਿਹਾ, ਉਲਟਾ ਇਹ ਹੋ ਰਿਹਾ ਵੀ ਇੱਥੇ ਦੀ ਡੈਮੋਗ੍ਰਾਫੀ ਚੇਂਜ ਕਰਕੇ ਇਸ ਖਿੱਤੇ ਨੂੰ ਹਿੰਦੀ ਖਿੱਤਾ ਬਣਾਇਆ ਜਾ ਰਿਹਾ। ਹੁਣ ਇੱਕ ਸੂਬਾ ਹੈ ਸਾਡਾ, ਇਹ ਸੂਬਾ ਸਾਡੀ ਰਾਜਧਾਨੀ ਦੇ ਵਿੱਚ ਸਾਡੀ ਲੈਂਗੁਏਜ ਇਹਨਾਂ ਨੇ ਬਾਹਰ ਕੱਢੀ ਹੈ। ਉਹ ਕਿਸ ਕਰਕੇ ਹੋਈ ਹੈ? ਵੀ ਕਿਉਂਕਿ ਪ੍ਰਵਾਸੀਆਂ ਦੀ ਗਿਣਤੀ ਵਧਾਈ ਗਈ। ਉੱਥੇ 4 ਲੱਖ ਲੋਕਾਂ ਲਈ ਡਿਜ਼ਾਈਨ ਹੋਇਆ ਸ਼ਹਿਰ 11 ਲੱਖ ਲੋਕਾਂ ਦਾ ਬਣਾ ਦਿੱਤਾ ਤੇ ਹੁਣ ਕਹਿ ਦਿੱਤਾ ਜੀ ਅਸੀਂ ਸਲਮ ਫ੍ਰੀ ਸ਼ਹਿਰ ਹੈ।
ਚੰਡੀਗੜ੍ਹ।
ਬਿਲਕੁਲ, ਤਾਂ ਇਹੀ ਉਸੀ ਪਾਲਿਸੀ ਦੀ ਐਕਸਟੈਂਸ਼ਨ ਜਿਹੜੀ ਹੈ ਪੰਜਾਬ ਵਿੱਚ ਹੋ ਰਹੀ ਹੈ। ਚੰਡੀਗੜ੍ਹ ਤੋਂ ਬਾਅਦ ਇਹਨਾਂ ਨੇ ਹੁਣ ਪੰਜਾਬ ਦੇ ਵੱਖ-ਵੱਖ ਸ਼ਹਿਰ ਦੱਬਣੇ ਹਨ ਤੇ ਉਹਦੇ ਵਿੱਚੋਂ ਹੀ ਇਹਨਾਂ ਨੇ ਸਾਡੀ ਪੰਚਾਇਤੀ ਜਿਹੜੀਆਂ ਸ਼ਾਮਲਾਟਾਂ ਉਹ ਦੱਬਣੀਆਂ। ਉਹਨਾਂ ਜਗਤਪੁਰਾ ਦਾ ਮਸਲਾ ਇਹੀ ਸੀਗਾ ਵੀ 9000 ਸਥਾਨਕ, 900 ਸਥਾਨਕ ਬੰਦਾ ਤੇ 7000 ਜਿਹੜਾ ਸੀ ਜਾਂ ਪ੍ਰਵਾਸੀ ਸੀਗਾ। ਹੁਣ ਜੇ ਪ੍ਰਵਾਸੀ ਪੰਚਾਇਤ ਉੱਤੇ ਬਣ ਜਾਂਦੀ, ਕੱਲ੍ਹ ਨੂੰ ਉਹ ਕਹਿ ਦਿੰਦੇ ਜੀ ਪਿੰਡ ਦੀ ਜ਼ਮੀਨ ਹੀ ਵੰਡ ਦੇਣੀ ਹੈ, ਸਰਪਲਸ ਲੈਂਡ ਵੰਡ ਦੇਣੀ ਹੈ ਜਾਂ ਕੁਛ ਹੈ, ਜਾਂ ਸ਼ਾਮਲਾਟ ਨੂੰ ਉਹਨਾਂ ਨੇ ਆਪਸ 'ਚ ਵੰਡ ਲੈਣਾ ਸੀਗਾ। ਸੋ ਸਥਾਨਕ ਮਸਲਿਆਂ ਦੇ ਵਿੱਚੋਂ ਸਥਾਨਕ ਲੋਕਾਂ ਨੂੰ ਹੀ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਇਹ ਹੈ ਵੀ ਇਹਨਾਂ ਤੇ ਕੋਈ ਜਿਹੜਾ ਹੈ ਪੋਪੂਲੇਸ਼ਨ ਦਾ ਕੋਈ ਚੈੱਕ ਨਹੀਂ ਲੱਗਦਾ। ਐਵਰੇਜ 3 ਤੋਂ 4 ਬੱਚੇ ਹੈ, ਕਿਉਂਕਿ ਨੈਸ਼ਨਲ ਐਵਰੇਜ ਇਹਨਾਂ ਦੀ 3.86 ਹੈ ਜਿਹੜੀ ਯੂਪੀ ਦੇ ਬਿਹਾਰ ਦੀ ਹੈ।
Far more than Punjab.
ਹਾਂ, ਪੰਜਾਬ ਦੀ 1.6 ਹੈ, ਉਹਦੇ ਵਿੱਚੋਂ ਵੀ ਜਿਹੜੀ ਸਿੱਖਾਂ ਦੀ ਪੋਪੂਲੇਸ਼ਨ ਰੇਟ ਹੈ 1.4 ਹੈ, ਜਿਹੜੀ ਕਿ ਰੈੱਡ ਉਹਦੇ ਵਿੱਚ ਹੈ, ਜ਼ੋਨ 'ਚ ਹੈ।
Punjab ਦੀ 1 ਪੁਆਇੰਟ ਕੁਛ ਹੈ ਸ਼ਾਇਦ। ਇਹ ਤਾਂ ਡਿੱਗੀ ਹੈ ਸਗੋਂ ਸਿੱਖਾਂ ਦੀ 2012 ਦੇ ਮੁਕਾਬਲੇ 22 ਤੱਕ ਜਦੋਂ ਆਉਂਦੇ ਆ ਬਹੁਤ ਘਟੀ ਹੈ ਕਹਿੰਦੇ ਨੇ।
ਬਿਲਕੁਲ ਘਟੀ ਆ। ਹੁਣ ਇਹੀ ਤਾਂ ਮਸਲਾ ਹੈ ਵੀ ਇਹਦੇ ਵਿੱਚ ਫੈਡਰਲਿਜ਼ਮ ਦੇ ਢਾਂਚੇ ਦੀ ਭਾਵਨਾ ਕਿੱਥੇ ਹੈ? ਉਹ ਵੀ ਤਾਂ ਕਮਜ਼ੋਰ ਹੋ ਰਿਹਾ ਵੀ ਇੱਕ ਬੰਦੇ ਤੋਂ, ਇੱਕ ਖਿੱਤੇ ਤੋਂ ਉੱਥੇ ਦੇ ਮੂਲ ਨਿਵਾਸੀ ਹੀ ਘੱਟ ਕੀਤੇ ਜਾ ਰਹੇ ਹਨ, ਉਹ ਵੀ ਤੁਸੀਂ ਇੱਕ ਆਬਾਦੀ ਦਾ ਬੰਬ ਸਿੱਟ ਕੇ ਗੈਰ Punjabi ਖੇਤਰ ਤੋਂ ਬੰਦੇ ਲਿਆ ਕੇ ਇੱਥੇ ਤੁਸੀਂ ਵਸਾ ਰਹੇ ਆ, ਉਹਨਾਂ ਨੂੰ ਉੱਥੇ ਦਾ ਵੋਟਰ ਬਣਾ ਰਹੇ ਆ। ਉਹਦੇ ਨਾਲ ਕੀ ਹੋ ਰਿਹਾ? ਪੰਜਾਬ ਦੇ ਮਸਲੇ ਡਾਇਲੂਟ ਹੋ ਰਹੇ ਹਨ। ਤੇ ਇਹੀ ਜਿਹੜੀ ਚੀਜ਼ ਹੈ, ਇਸੀ ਕਰਕੇ ਲੈਫਟ ਜਿਹੜਾ ਹੈ ਇਹਨਾਂ ਦਾ ਸਾਥ ਦੇ ਰਿਹਾ, ਕਿਉਂਕਿ ਉਹ ਪਹਿਲੇ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਮਸਲਿਆਂ ਦੇ ਖਿਲਾਫ ਹੈ।
ਲੈਫਟ ਇਹਦੇ ਵਿੱਚ ਲੈਫਟ ਇਹ ਵੀ ਤਾਂ ਕਰ ਸਕਦਾ, ਉੱਥੇ ਦੀਆਂ ਸਰਕਾਰਾਂ ਜਿਨ੍ਹਾਂ ਨੇ ਇਹਨਾਂ ਨੂੰ ਝੰਬਿਆ, ਇੱਥੇ ਆਉਣ ਨੂੰ ਮਜਬੂਰ ਕੀਤਾ, ਉਹਨਾਂ ਦੇ ਖਿਲਾਫ ਕਿਉਂ ਨਹੀਂ ਬੋਲਦਾ?
ਅਸੀਂ ਤਾਂ ਕਹਿੰਦੇ ਆ ਵੀ ਯੂਪੀ ਬਿਹਾਰ ਜਿਹੜਾ ਹੈ ਐਡੀ ਪੋਲੀਟੀਕਲੀ ਰਿਚ, ਕਹਿੰਦੇ ਆ ਵੀ ਇੱਥੇ ਦੇ ਲੋਕਾਂ ਦਾ ਪੋਲੀਟੀਕਲ ਥੋਟ ਪ੍ਰੋਸੈਸ ਬੜਾ ਤੇਜ਼ ਹੈ। ਹੁਣ ਇੱਥੇ ਦੇ ਲੋਕਾਂ ਨੂੰ ਜੇ ਤੁਸੀਂ ਵੋਟ ਜਿਹੜੀ ਹੈ ਬਾਇਓਮੈਟ੍ਰਿਕ ਨਾਲ ਜੋੜ ਦਿਓ, ਉਹਨਾਂ ਦੇ ਮੂਲ ਜਿਹੜਾ ਖੇਤਰ ਹੈ ਉਹਦੇ ਵਿੱਚ ਉਹਨਾਂ ਦੀ ਵੋਟ ਬਣੀ ਹੋਵੇ, ਲੈਫਟ ਵਾਲੇ ਜਾਣ ਸਗੋਂ ਆਪਣਾ ਇਨਕਲਾਬ ਲੈ ਕੇ ਆਣ ਤੇ ਇੱਕ ਮਾਡਲ ਸਟੇਟ ਖੜੀ ਕਰਨ। ਇੱਥੇ ਆ ਕੇ ਤਾਂ ਕੁਝ ਨਹੀਂ ਬਣਨਾ ਉਹਨਾਂ ਦਾ ਵੀ, ਕਿਉਂਕਿ ਇੱਥੇ ਆ ਕੇ ਜਿਹੜੇ ਪ੍ਰਵਾਸੀ ਦੀ ਵੋਟ ਵੀ ਬਣਨੀ ਆ, ਉਹ ਕਿਸੇ ਲੈਫਟ ਨੂੰ ਤਾਂ ਭੁਗਤਣੀ ਨਹੀਂ, ਉਹ ਤਾਂ ਐਂਡ 'ਚ ਜਿਹੜਾ ਪੈਸੇ ਲੈ ਕੇ ਭੁਗਤਣੀ ਹੈ। ਸੋ ਇਸ ਕਰਕੇ ਮੈਂ ਕਹਿੰਦਾ ਵੀ ਇਹ ਇੱਕ ਮਾਡਲ ਪੇਸ਼ ਕਰਨ, ਸੋ ਇਹ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਹੀ ਇਹਨਾਂ ਦਾ ਏਜੰਡਾ ਪਹਿਲੇ ਦਿਨ ਤੋਂ ਚੱਲ ਰਿਹਾ।
ਜੀ, ਇਹ ਸਾਰੇ ਦੇ ਵਿੱਚ ਜਦੋਂ ਲੀਡਰਾਂ ਦੀ ਭੂਮਿਕਾ ਦੇਖਦੇ ਹਾਂ, ਵੈਸੇ ਆਪਾਂ ਵੋਟਰ ਦੇ ਵਾਲੀ ਗੱਲ ਤੇ ਗੱਲ ਕਰ ਚੁੱਕੇ ਹਾਂ, ਪਰ ਲੀਡਰਾਂ ਦਾ ਬਿਲਕੁਲ ਹੀ ਨਹੀਂ ਬੋਲਣਾ, ਇੰਨਾ ਬੇਖੌਫ ਹੋ ਜਾਣਾ ਇਹ ਸਾਰੇ ਵਰਤਾਰੇ ਤੋਂ ਇੰਨੇ ਲੋਕਾਂ ਦੇ ਕੋਲੋਂ, ਇਹਨੂੰ ਕਿਵੇਂ ਦੇਖਦੇ ਹੋ ਫਿਰ?
ਮੈਨੂੰ ਲੱਗਦਾ ਪੰਜਾਬ ਦਾ ਲੀਡਰ ਨਾ ਬੇਸ਼ਰਮ ਹੋ ਚੁੱਕਾ, ਉਹਨੂੰ ਬੇਖੌਫ ਵੀ ਹੋ ਚੁੱਕਾ ਹੈ, ਬੇਸ਼ਰਮ ਵੀ ਹੋ ਚੁੱਕਾ ਹੈ।
ਬੇਖੌਫ ਦੇ ਨਾਲ ਬੇਸ਼ਰਮ।
ਪਰ ਮੈਂ ਇੱਕ ਇੰਟਰਵਿਊ 'ਚ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਇੰਟਰਵਿਊ ਦੇਖੀ ਸੀ, ਉਹਦੇ ਵਿੱਚ ਉਹਨਾਂ ਨੇ ਮੰਨਿਆ ਕਿ ਪੰਜਾਬ ਦੇ ਹਾਲਾਤ ਨੇਪਾਲ ਵੱਲ ਨੂੰ ਵਧ ਰਹੇ ਆ। ਸੋ ਅਸੀਂ ਤਾਂ ਇਹਨਾਂ ਸਾਰਿਆਂ ਨੂੰ ਇੱਕ ਇਹੀ ਬੇਨਤੀ ਕਰਦੇ ਹਾਂ ਵੀ ਤੁਹਾਡੇ ਨਾਲ ਵੀ ਨੇਪਾਲ ਵਾਲੀ ਨਾ ਹੋ ਜਾਵੇ, ਉਹ ਤੋਂ ਪਹਿਲਾਂ ਸੁਧਰ ਜਾਓ। ਪੰਜਾਬ ਦੇ ਮਸਲਿਆਂ ਤੇ ਤੁਸੀਂ ਸੀਰੀਅਸ ਹੋ ਜਾਓ, ਗੰਭੀਰ ਹੋ ਕੇ ਕੋਈ ਚਿੰਤਨ ਕਰੋ। ਬਹੁਤ ਕੁਝ ਹੋ ਗਿਆ, ਪਰ ਇਸ ਵਾਰ ਆਪਾਂ ਇਹ ਹੈ ਵੀ 4 ਮਹੀਨੇ ਦਾ ਜਾਂ 2 ਮਹੀਨੇ ਦਾ ਧਰਨਾ ਨਹੀਂ ਹੈ, ਇਸ ਵਾਰ ਤੁਹਾਡੀ ਬਾਂਹ ਮਰੋੜਨੀ ਆ, ਉਹ ਵੀ ਪੀਸਫੁਲ ਤਰੀਕੇ ਨਾਲ ਮਰੋੜਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਨ ਬਾਈ ਗੰਗਵੀਰ ਰਾਠੌਰ ਹੋਣੀ ਸਾਡੇ ਨਾਲ, ਜਿਨ੍ਹਾਂ ਨੇ ਚਾਨਣਾ ਪਾਇਆ ਸਾਰੀ ਕਹਾਣੀ ਦੇ ਉੱਪਰ। ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਧੰਨਵਾਦ।